ਪੰਜਾਬ 'ਚ ਇਸ ਸਮੇਂ ਕਣਕ ਦੀ ਵਾਢੀ ਪੂਰੇ ਜ਼ੋਰਾਂ ਨਾਲ ਚੱਲ ਰਹੀ ਹੈ ਤੇ ਇਹ ਵੀਡੀਓ ਵਾਲੇ ਵੀਰ ਵੀ ਕਣਕ ਵਢਾਉਂਦੇ ਹੋਏ ਆਪਣੇ ਕਨੇਡਾ ਰਹਿੰਦੇ ਯਾਰ ਨੂੰ ਵੀਡੀਓ ਕਾਲ ਲਾ ਕੇ ਕਹਿੰਦੇ ਹਨ ਕਿ ਤੇਰਾ ਨਹੀਂ ਜੀ ਕਰਦਾ ਪਿੰਡ ਆ ਕੇ ਇਦਾਂ ਕਣਕ ਵਢਾਉਣ ਨੂੰ। ਤਾਂ ਅੱਗੇ ਕਨੇਡਾ 'ਚ ਅੱਕਿਆ ਹੋਇਆ ਯਾਰ ਕਹਿੰਦਾ ਹੈ ਕਿ ਕਨੇਡਾ ਨਾਲੋਂ ਚੰਗਾ ਤਾਂ ਮੈਂ ਪੰਜਾਬ ਆ ਕੇ 11 ਮੱਝਾਂ ਹੀ ਪਾ ਲਵਾਂ। ਹੋਰ ਕੀ ਕਿਹਾ ਮੁੰਡੇ ਨੇ, ਦੇਖੋ ਅੱਗੇ ਪੂਰੀ ਵੀਡੀਓ ਤੇ ਹੋਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਿਓ।
ਤੇਰਾ ਨੀ ਜੀ ਕਰਦਾ ਓਏ ਕਣਕ ਕੁਣਕ ਵੱਢਣ ਨੂੰ ਵੀ ਆ ਕੇ ਕਣਕ ਕੁਣਕ ਵੱਢੀ ਉਰੇ?
ਅੱਗੇ ਸਿੱਧੇ ਪਾਈ ਜਾਂਦੇ ਨੇ ਨਜ਼ਾਰੇ ਬਹੁਤ ਜੀ ਕਰਦਾ ਯਾਰ, ਇਹ ਤੋਂ ਵਧੀਆ ਐਂ ਜੀ ਕਰਦਾ ਵੀ 10 ਮੈਸਾਂ ਰੱਖ ਲੈਂਦੇ ਸਾਰਾ ਦਿਨ।
ਓਏ ਹੋਏ, ਸਹੀ ਗੱਲ ਆ, ਸਵਾਦ ਆ ਨਾ ਉਰੇ ਹੈ?
ਫਲ ਫਲ ਨਜ਼ਾਰੇ ਤਾਂ ਉਰੀ ਨੇ।
ਹੈਗੇ ਨੇ ਨਾ ਉਰੀ ਨਜ਼ਾਰੇ ਨੇ
ਉਰੇ ਦੇ ਕਹਿਣਾ ਗੱਲਾਂ ਹੀ ਨੇ।
ਹੋ।
ਉਹ ਜੇ ਜਿਹੜੀ ਚੀਜ਼ ਦੇਖ ਕੇ ਅਗਲਾ ਐ ਕਹਿੰਦਾ ਨਾ ਵੀ ਇਹ ਨਜ਼ਾਰੇ ਲੈ ਰਿਹਾ, ਉਹ ਤਾਂ ਅਗਲਾ ਕੰਮ ਤੇ ਆਂਦਾ ਜਾਂਦਾ ਇਸ ਵੀਕ ਪਾਉਂਦਾ
ਸਹੀ ਗੱਲ ਆ, ਨਜ਼ਾਰੇ ਤਾਂ ਆਹੀ ਨੇ, ਕਰਦੇ ਗੁਰਦ ਜੇ ਫਿਰਦੇ ਆ, ਤੂੜੀ ਤੂੜੀ ਕਰਦੇ ਹੋਰ ਆਪਣੇ ਪਤਾ ਕੀ ਆ ਹੈਰੀ, ਆਪਾਂ ਉਰੇ ਪੰਜਾਬ 'ਚ ਰਹੇ ਆ ਸ਼ੁਰੂ ਤੋਂ, ਆਪਾਂ ਨੂੰ ਇਹੀ ਕੰਮਾਂ ਦੀ ਆਦਤ ਆ, ਕਣਕ ਵੱਢ ਲਈ, ਜੀਰੀ ਲਾ ਲਈ, ਜੀਰੀ ਵੱਢ ਲਈ, ਇਹੀ ਪੰਜਾਬ 'ਚ ਚਾਹ ਪੀ ਲਈ।
ਉਹ ਤੋਂ ਬਾਅਦ ਬੰਦਾ ਕਹਿੰਦੇ ਰੋਟੀ ਖੜਦੀ ਖੜਦੀ ਆ। ਠੀਕ ਹੈ ਨਾ
ਦੇਖਾ ਹੁਣ ਬੈਠੇ ਆ, ਐ ਇੰਨੇ ਜਾਣੇ ਬੈਠੇ ਆ ਆਪਾਂ ਉਰੇ ਹੁਣ ਆ ਦੇਖ, ਕੋਈ ਹੁੰਦਾ ਐਵੇਂ?
ਅੱਜ ਦੇ ਟਾਈਮ ਨਹੀਂ ਕੁਛ ਹੈਗਾ, ਜਿਹੜਾ ਬੁੜਾ ਇਹ ਨਹੀਂ ਕਹਿੰਦਾ ਇਹਦਾ ਕਹਿੰਦਾ ਬੇਸਮੈਂਟਾਂ 'ਚ ਰਹਿਣਗੇ, ਉਹਦੀ ਗੱਲ ਸੱਚੀ ਆ ਬੇਸਮੈਂਟਾਂ 'ਚ ਰਹਿਣਗੇ।
ਹਾਂ ਸਹੀ ਗੱਲ ਆ ਅਰੇ ਐ ਕੋਈ ਉਰੇ ਬਹਿ ਕੇ ਉਰੇ ਕਿੱਥੇ ਕੋਈ ਚਾਹ ਪੀ ਲੂ ਐ ਇੰਨੇ ਜਾਣੇ ਜੇ ਇਕੱਠੇ ਨਾਲੇ ਕੰਮ ਕਰਨਾ ਫਿਰ ਵੀ ਜੀ ਲੱਗਿਆ ਪਿਆ।